ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਡਿਵਾਈਡ ਐਂਡ ਰੂਲ ਵਾਲੀ ਨੀਤੀ, ਯਾਨੀ ਕਿ ਪਾੜੋ ਅਤੇ ਰਾਜ ਕਰੋ ਵਾਲੀ ਨੀਤੀ ਉੱਤੇ ਚੱਲ ਰਹੀ ਹੈ, ਕਿਉਂਕਿ ਕਿਸਾਨੀ ਧਰਨੇ ਨੂੰ ਕਮਜ਼ੋਰ ਕਰਨ ਦੇ ਵਿੱਚ ਇੱਕ ਵਾਰ ਜ਼ਰੂਰ ਕਾਮਯਾਬ ਹੋਈ ਹੈ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਸੇਮ ਉਸ ਰਾਹ ਤੇ ਚੱਲ ਰਹੀ ਹੈ ਜਿਹੜਾ ਰਾਹ ਫੜਿਆ ਸੀ ਭਾਰਤੀ ਜਨਤਾ ਪਾਰਟੀ ਨੇ 2021 ਦੇ ਵਿੱਚ, ਜਦੋਂ ਲਗਭਗ 1.5 ਸਾਲ ਲਗਾਤਾਰ ਪੂਰੇ ਭਾਰਤ ਦੇ ਕਿਸਾਨਾਂ ਵੱਲੋਂ ਦਿੱਲੀ ਦੇ ਸ਼ੰਭੂ ਬਾਰਡਰ ਉੱਤੇ ਪ੍ਰੋਟੈਸਟ ਕੀਤਾ ਗਿਆ। ਇੱਧਰ ਚਿੰਤਨ ਕਰਨ ਜਾ ਰਹੇ ਨੇ। ਇੱਕ ਪਾਸੇ ਪਹਿਲਾਂ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਨਹੀਂ ਭਰਵਾਂ ਹੁੰਗਾਰਾ ਦਿੱਤਾ ਗਿਆ ਸੀ Jagjit singh Dallewal, ਜਿਨ੍ਹਾਂ ਨੂੰ ਅੱਜ 22 ਦਿਨ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ ਨੇ। ਚਾਹੇ ਸਰਵਣ ਸਿੰਘ ਪੰਧੇਰ ਹੋਵੇ, ਚਾਹੇ ਰੁਲਦੂ ਸਿੰਘ ਹੋਵੇ, ਚਾਹੇ ਗੁਰਨਾਮ ਸਿੰਘ ਚੜੂਨੀ ਹੋਵੇ ਤੇ ਚਾਹੇ ਜੋਗਿੰਦਰ ਸਿੰਘ ਉਗਰਾਹਾਂ ਹੋਣ, ਰਕੇਸ਼ ਟਿਕੈਤ ਵੀ ਵਿੱਚ ਹੈ। ਪਹਿਲਾਂ ਇਹਨਾਂ ਵੱਲੋਂ ਨਾਂਹ ਨੁੱਕਰ ਕੀਤੀ ਜਾ ਰਹੀ ਸੀ, ਲੇਕਿਨ ਕੱਲ੍ਹ ਫੌਰੀ ਮੀਟਿੰਗ ਸੱਦ ਲਈ ਗਈ ਹੈ। ਕਿਹਦੇ ਦੁਆਰਾ? ਯੂਨਾਈਟਿਡ ਕਿਸਾਨ ਮੋਰਚਾ ਦੇ ਆਗੂ ਬਲਵੀਰ ਸਿੰਘ ਰਾਜੇਵਾਲ। ਬਲਵੀਰ ਸਿੰਘ ਰਾਜੇਵਾਲ ਨੇ ਕਿਹਾ ਕਿ ਵਿਗੜਦੀ ਹਾਲਤ ਉੱਤੇ ਚਿੰਤਨ ਕਰਨਾ ਚਾਹੀਦਾ ਹੈ ਸਾਰੇ ਜਥੇਬੰਦੀਆਂ ਨੂੰ। ਉਹਨਾਂ ਨੇ ਕਿਹਾ ਕਿ ਖੁਦਾ ਨਾ ਕਰੇ ਜੇਕਰ ਕੁਝ Jagjit singh Dallewal ਨੂੰ ਕੁਝ ਹੋ ਜਾਂਦਾ ਹੈ ਤਾਂ ਇਹ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਦੇ ਵਾਸਤੇ ਬੜੀ ਹਾਨੀ ਦੀ ਗੱਲ ਹੋਵੇਗੀ, ਬੜੇ ਸ਼ਰਮ ਦੀ ਗੱਲ ਹੋਵੇਗੀ। ਇਸ ਲਈ ਬਲਵੀਰ ਸਿੰਘ ਰਾਜੇਵਾਲ ਨੇ ਸਾਰੀਆਂ ਜਥੇਬੰਦੀਆਂ ਅਤੇ ਸਾਰੀਆਂ ਹੀ ਜਿਹੜੀਆਂ ਜ਼ਿਲ੍ਹਾ ਲੈਵਲ ਤੇ ਜਾਂ ਜਿਹੜੀਆਂ ਸਟੇਟ ਲੈਵਲ ਤੇ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੂੰ ਖੁੱਲ੍ਹਾ ਸੱਦਾ ਦੇ ਦਿੱਤਾ ਹੈ ਕਿ ਕੱਲ੍ਹ ਹਰ ਹਾਲਤ ਵਿੱਚ 18 ਦਸੰਬਰ ਨੂੰ ਮੀਟਿੰਗ ਕੀਤੀ ਜਾਵੇ, ਯਾਨੀ ਕਿ ਕੱਲ੍ਹ 18 ਦਸੰਬਰ ਹੈ, 18 ਦਸੰਬਰ ਤੋਂ ਫਿਰ ਦੁਬਾਰਾ ਮੁਹਿੰਮ ਵਿੱਢੀ ਜਾਵੇਗੀ। ਦੂਸਰੇ ਪਾਸੇ ਉਹਨਾਂ ਨੇ ਚਿੰਤਾ ਪ੍ਰਗਟਾਈ ਕਿ Jagjit singh Dallewal ਦੀ ਹਾਲਤ ਹਰੇਕ ਘੰਟੇ ਬਾਅਦ, ਹਰੇਕ ਸੈਕਿੰਡ ਬਾਅਦ ਜਿਹੜੀ ਹੈ ਨਾਜ਼ੁਕ ਖਰਾਬ ਹੁੰਦੀ ਜਾ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਸੂਤਰ ਦੱਸ ਰਹੇ ਨੇ ਕਿ ਉਹਨਾਂ ਦੇ ਗੁਰਦੇ ਫੇਲ ਹੋ ਗਏ ਨੇ, ਉੱਥੇ ਰੋਣ ਵਰਗਾ ਮਾਹੌਲ ਬਣਿਆ ਹੋਇਆ ਹੈ। ਇਸ ਲਈ ਯੂਨਾਈਟਿਡ ਕਿਸਾਨ ਮੋਰਚਾ ਦੇ ਆਗੂ ਬਲਵੀਰ ਸਿੰਘ ਰਾਜੇਵਾਲ ਨੇ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਨੂੰ ਖੁੱਲ੍ਹਾ ਸੱਦਾ ਦੇ ਦਿੱਤਾ ਹੈ, ਇੱਕ ਸਾਥ ਆ ਜਾਓ, ਇਕਜੁੱਟ ਹੋ ਜਾਓ, ਤਾਂ ਹੀ ਆਪਾਂ ਸਾਰੇ ਮਿਲ ਕੇ ਮੋਰਚਾ ਫਤਿਹ ਕਰ ਸਕਦੇ ਹਾਂ। ਧੰਨਵਾਦ।